ਲੰਬਾ ਸੋਹਣਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਉਮੀਦ ਕਰਦੀ ਹਾਂ ਜੀ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਹੋਵੋਗੇ। ਸੋ ਸਾਡੇ ਮੁੰਡੇ ਦਾ ਹੈਗਾ ਜਨਮ ਦਿਨ, ਭਾਵ ਮੇਰੇ ਭਾਈ ਦਾ, ਅਰਸ਼ਪ੍ਰੀਤ ਦਾ, ਬੂਆ ਦੇ ਮੁੰਡੇ ਦਾ।
ਦੇਈ ਯਾਰ ਛੱਤੀ ਨੰਬਰ ਦੇਈ।
ਵੀਡੀਓ ਤਾਂ ਉੱਥੇ ਪਤਾ ਨਹੀਂ ਸ਼ੂਟ ਹੋਣੀ ਨਹੀਂ ਹੋਣੀ, ਫਿਰ ਵੀ ਅਸੀਂ ਉਹਦੇ ਲਈ ਗਿਫਟ ਲੈਣ ਆਏ ਸੀਗੇ, ਕੱਪੜੇ ਲੈਣ ਆਏ ਸੀ, ਕਿਉਂਕਿ ਉਹਨੂੰ ਬਹੁਤ ਘੱਟ ਦਿੱਤਾ ਜਾਂਦਾ ਹਨਾ, ਹਮੇਸ਼ਾ ਪੈਸੇ ਦੇ ਆਉਂਦੇ ਸੀਗੇ ਵੀ ਚੱਲ ਪੁੱਤ ਤੂੰ ਆਪਣੀ ਮਨਪਸੰਦ ਦਾ ਲੈ ਲਈ, ਐ ਲੈ ਲਈ, ਐ ਲੈ ਲਈ।
ਹਾਂ ਤ੍ਰੈਂਡ ਜੀ ਚੁ ਛੱਤੀ ਨੰਬਰ ਦੇਈ, ਲੋਅਰ ਦੇਈ ਛੱਤੀ ਨੰਬਰ ਜਿਹੜਾ ਉੱਤੇ ਲਗਾਇਆ ਆਪਾਂ।
ਇਸ ਵਾਰੀ ਬਹੁਤ ਕੰਸਲਟ ਕੀਤਾ ਗਿਆ, ਮੀਟਿੰਗਾਂ ਬਿਠਾਈਆਂ ਗਈਆਂ, ਬਹੁਤ ਚਰਚਾ ਵਿਚਾਰ ਕੀਤਾ ਗਿਆ ਕਿ ਇਸ ਵਾਰੀ ਕੀ ਕੀਤਾ ਜਾਵੇ, ਕਿ ਪੈਸੇ ਦਿੱਤੇ ਜਾਵੇ, ਕਿਉਂਕਿ ਉਹ ਹਮੇਸ਼ਾ ਇੱਕ ਕਹਿ ਦਿੰਦਾ ਤੁਸੀਂ ਪੈਸੇ ਦੇ ਜਾਂਦੇ ਆ, ਖਰਚ ਹੋ ਜਾਂਦੇ ਆ, ਕੁਛ ਲੈ ਨਹੀਂ ਹੁੰਦਾ,
ਯਾਰ ਲੋਅਰ ਫੜੋ।
ਇਹ ਚੌਂਤੀ ਨੰਬਰ ਆ।
ਆਏ ਨਹੀਂ ਆ। ਫਿਰ ਅਸੀਂ ਦੇਖਿਆ ਵੀ ਇਸ ਵਾਰੀ ਕੱਪੜੇ ਲੈ ਕੇ ਜਾਂਦੇ ਵਧੀਆ ਜੇ ਕੋਈ ਫੰਕਸ਼ਨ ਨੂੰ ਪਾ ਲੂਗਾ ਆਪਣੇ ਨੂੰ, ਠੀਕ ਹੈ।
ਹੋਰ ਆ ਰੈਡੀ ਹੁੰਦਾ।
ਸੋ ਹੁਣ ਮੈਂ ਕਰਦੀ ਆ ਜੀ ਬੈਕ ਕੈਮਰਾ ਔਨ, ਠੀਕ ਆ।
ਉਹ ਤਾਂ ਲਾਇਆ ਨਹੀਂ ਯਾਰ ਲੋਅਰ ਕਾਟਨ ਦੇ ਜਿਹੜੇ ਆਏ ਆ ਪੈਂਟ ਟਾਈਪ।
ਮਾਸੀ ਵੀ ਪਿੱਛੇ ਲੱਗੀ ਹੋਈ ਹੈ ਜੀ ਕੱਪੜੇ ਦੇਖਣ, ਠੀਕ ਆ।
ਪਿੱਛੇ ਲੱਗੇ ਤੇਰੇ ਛੱਤੀ ਨੰਬਰ।
ਮਾਸੀ ਸਾਡੀ ਥੋੜੀ ਜਿਹੀ ਬਿਜ਼ੀ ਚੱਲ ਰਹੀ ਹੈ ਅੱਜ ਕੱਲ੍ਹ, ਕਿਆ ਕਰੇ, ਟਾਈਮ ਨਹੀਂ ਹੈਗਾ।
ਜਿਹਦਾ ਜੇ ਆ ਫੜ ਪੈਂਟ ਆਈ ਆ ਉਦਾਂ ਦੇ ਲੋਅਰ ਆ ਨਹੀਂ ਲੈਣੇ ਯਾਰ।
ਆਹ ਦੇਖੋ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੂੰ ਕਿਆ ਸੋਚਦੇ ਤੁਸੀਂ?
ਮੈਂ ਸੋਚਦੀ ਆ ਵੀ ਇਹ ਚੌਂਤੀ ਨੰਬਰ ਲੱਕ ਆ, ਪਰ ਲੰਬਾਈ ਚ ਮੈਨੂੰ ਛੋਟੀ ਲੱਗਦੀ।
ਹਾਂ ਭਾਜੀ, ਉਹ ਬੰਦਾ ਹੈਗਾ ਲੰਬਾ,
ਲੱਕ ਹੈ,
ਹਾਈਟ ਉਹਦੀ ਬੜੀ ਆ, ਲੰਬਾ ਉਹ, ਲੱਕ ਉਹਦਾ ਚੌਂਤੀ ਆਉਣਾ,
ਲੱਕ ਸੁੱਕਿਆ ਵਾ।
ਲੱਕ ਉਹ ਜਮਾ ਹੀ ਗਿਆ ਗੁਜਰਿਆ ਜਾਈਆ, ਉਹ ਲੰਬਾ।
ਦੇਖਿਓ ਜੀ ਮਾੜਾ ਜਿਹਾ ਇੱਕ ਮਿੰਟ।
ਨਹੀਂ, ਚੌਂਤੀ ਲੈਂਥ ਆਂਦੀ ਨਾ ਉਹਨੂੰ।
ਹਾਂਜੀ।
ਲੈਂਥ ਜ਼ਿਆਦਾ ਚਾਹੀਦੀ ਆ, ਲੱਕ ਚੌਂਤੀ ਚਾਹੀਦਾ।
ਲੈਂਥ ਵੀ ਚੌਂਤੀ, ਲੱਕ ਚੌਂਤੀ।
ਜੈਂਟਸ ਹੋ ਗਈ ਫਿਰ।
ਜੈਂਟਸ ਕਿੱਧਰ ਤੇ ਹੋ ਗਈ ਉਹ?
ਚੌਂਤੀ ਲੱਖ ਫਿਰ ਜੈਂਟਸ ਹੋ ਗਈ ਨਾ। ਲੈਂਥ ਆਂਦੀ ਹੋਣੀ ਚੌਂਤੀ।
ਦੇਖ ਲਓ ਚੌਂਤੀ ਲੈਂਥ ਪੁੱਛਿਓ ਮਾੜਾ ਜਿਹਾ।
ਕਿੰਨੇ ਸਾਲ ਦੀ ਹੈ ਉਮਰ ਕਿੰਨਾ ਜੀ?
ਉਮਰ ਉਹਦੀ ਉਹਦੀ ਤੇਰਾਂ ਸਾਲ
ਉਮਰ ਹੈਗੀ ਉਹਦੀ ਤੇਰਾਂ ਸਾਲ।
ਤੇਰਾਂ ਸਾਲ। ਆਈ ਆਣੀ ਛੱਤੀ ਬੱਤੀ ਆਊਗੀ ਇਹ।
ਹੈ, ਤਾਂ ਉਹ ਜਮਾ ਹੀ ਸੁੱਕਿਆ ਵਾ, ਬਸ ਉਹਦੀ ਆਹੀ ਇਸ਼ੂ ਆਉਂਦੀ ਆ। ਤਾਂ ਜਮਾ ਹੀ ਨਹੀਂ ਆਣੀ ਭਾਜੀ ਉਹਦੇ, ਦੇਖ ਲਿਓ ਤੁਸੀਂ ਜਿਹੜੀ ਤੁਸੀਂ ਆ ਖੋਲਿਆ।
ਬਿਨਾਂ ਲਾਸਟਿਕ ਤੋਂ ਵੀ ਦੇ ਦੇਵਾਂ?
ਹਾਂ, ਬਿਨਾਂ ਲਾਸਟਿਕ ਤੋਂ ਦਿਖ ਨਹੀਂ, ਪਰ ਨਹੀਂ ਨਾ, ਲਾਸਟਿਕ ਵਾਲੀ ਤਾਂ ਭਾਜੀ ਖੁੱਲ ਵੀ ਜਾਣੀ।
ਨਹੀਂ, ਮੈਂ ਨਾ ਤੁਹਾਨੂੰ ਵੀਡੀਓ ਕਾਲ ਕਰਦੀ ਆ।
ਹੂੰ
ਕਿੰਨਾ ਦੀ ਦਿੱਤੇ?
ਲੈਂਥ ਵੀ ਚੌਂਤੀ ਆਉਣੀ ਤੇ ਲੱਕ ਚੌਂਤੀ ਆ।
ਸੋਹਣੇ ਕੱਪੜੇ ਪਏ ਆ ਜੀ ਇੱਥੇ, ਦੇਖੋ ਲੈ,
ਹੂੰ,
ਮੈਂ ਵੀ ਗਰੰਟੀ ਲੈ
ਇਹ ਕਿੱਦਾਂ ਲੈ ਇਹ ਤਾਂ ਜਮਾ ਤੇ ਛੋਟੀ ਜਿਹੀ ਲੱਗਦੀ ਆ ਮੈਨੂੰ।
ਦਿਖਾ ਦਿਓ ਦਿਖਾ ਦਿਓ, ਕੋਈ ਨਹੀਂ
ਆ ਦੇਖਿਓ,
ਦੇਖਿਆ ਮਾੜਾ
ਭਾਜੀ, ਤੁਸੀਂ ਖੋਲ ਕੇ ਨਹੀਂ ਦਿਖਾ ਸਕਦੇ ਕਿ ਅਸੀਂ ਉਹ ਦੇਖਣੀ ਖੋਲ ਕੇ?
ਦਿਖਾ ਦੇ ਕੋਲ।
ਫਿਰ ਤੁਸੀਂ ਦਿਖਾਓ ਖੋਲ ਕੇ, ਤੁਸੀਂ ਅਟੈਂਡ ਕਰੋ।
ਉਹ ਕੱਢ ਰਹੇ ਆ ਨਾ।
ਹਾਂ ਉਹੀ ਹੈ ਨਾ, ਉਧਰ ਕਿਸੇ ਹੋਰ ਨੂੰ ਲਾਓ।
ਆ ਦੇ ਕਾਹਦੀ ਕਲਰ ਹੈਗਾ।
ਇਹ ਛੱਤੀ ਆ, ਚੌਂਤੀ ਚਾਹੀਦਾ,
ਹੂੰ
ਚੌਂਤੀ ਚਾਹੀਦਾ ਵੀਰ ਜੀ ਮੈਨੂੰ। ਮੈਂ ਖੜ ਜਾ ਵੀਡੀਓ ਕਾਲ ਕਰਦੀ ਹਾਂ ਤੁਹਾਨੂੰ।
ਚੌਂਤੀ ਮਿਲ ਜੂਗਾ, ਪਸੰਦ ਕਰ ਲਓ।
ਅੱਛਾ ਅੱਛਾ, ਆਹ ਕਲਰ ਚ
ਇਹ 'ਚ ਚੌਂਤੀ ਮਿਲ ਜੂ।
ਚੌਂਤੀ ਦੇ ਦਿਓ ਮੈਨੂੰ, ਦਿਓ ਚੌਂਤੀ ਕਲਰ ਹੈ ਜਿਹਾ।
ਚੌਂਤੀ ਪਿਆ ਇਹ ਕਹਿੰਦੇ ਪਸੰਦ ਕਰ ਲਓ।
ਹਲੋ, ਤਿੰਨ ਕਲਰ ਹੈ, ਦੇਖੋ ਕਿਹੜਾ ਰੰਗ ਲੈਣਾ।
ਤਿੰਨੇ ਕਲਰ ਰੱਖ ਦੋ ਪੂਰੇ।
ਇੱਕ ਆਹ ਕਲਰ ਮਿਲੂਗਾ।
ਇਹ ਲੰਕ ਚੌਂਤੀ ਹੈ ਇਹਦਾ, ਇਹਦਾ ਮੈਨੂੰ ਪਤਾ ਨਹੀਂ ਚਲਾਇਆ। ਲੈਂਥ ਚੌਂਤੀ ਰੱਖ।
ਆਹ ਲਓ, ਇੱਕ ਆਹ ਕਲਰ ਮਿਲੂਗਾ।
ਹਾਂ ਵੀ ਕਿੰਨਾ ਸੋਹਣਾ ਮਿੱਠਾ ਜਿਹਾ ਰੰਗ ਆ,
ਆਹ ਦੇਖ ਲਓ।
ਕੱਪੜਾ ਵੀ ਸੋਹਣਾ ਜ਼ਾਰਾ ਵਾਲਿਆਂ ਦਾ।
ਕੱਪੜਾ ਮੁਲਾਇਮ ਆ, ਗਰਮੀ
ਹੂੰ ਨਾਲੇ ਜੀ ਵੀਡੀਓ ਕਾਲ ਲਾ ਕੇ ਬੁਆ ਨੂੰ ਦਿਖਾਉਣਾ ਵੀ ਤੁਸੀਂ ਆਛੂ ਨੂੰ ਨਾ ਦੱਸਿਓ ਵੀ ਅਸੀਂ ਕੱਪੜੇ ਲੈ ਰਹੇ ਹਾਂ, ਇਸ ਕਰਕੇ। ਠੀਕ ਹੈ ਯਾਰ, ਕੱਪੜੇ ਬਹੁਤ ਸੋਹਣਾ ਇਹਨਾਂ ਦਾ ਹਨਾ। ਬਹੁਤ ਫਾਇਦਾ ਤਾਂ ਉਹੀ ਆ ਵੀ ਆ ਜਾਵੇ ਉਹਦੇ ਬਸ, ਹੋਰ ਗੱਲ ਕੁਛ ਨਹੀਂ ਹੈ।
ਕੱਪੜਾ ਮੁਲਾਇਮ ਆਹਾਂ ਇਹ ਤਿੰਨ ਰੰਗ ਚੌਂਤੀ ਨੰਬਰ ਚ, ਲੱਕ ਚੌਂ ਆਹ ਲੈਂਥ ਚੌਂਤੀ ਹੈ।
ਕਿਹੜਾ ਚੈਨਲ ਆ?
Jasmin Mahal vlogs.
ਹੈਂ,
ਹੂੰ
ਆਹ
ਦੇਖ ਲਓ
ਇਹ ਗ੍ਰੇ ਕਲਰ ਹੈ, ਆਹ ਬਲੂ ਕਲਰ ਹੈ, ਆਹ ਹੈਗਾ ਉਹ ਕਲਰ ਗ੍ਰੀਨ ਗ੍ਰੀਨ।
ਯਾਰ, ਆਹ ਕਲਰ ਲੈਣ ਚ ਫਾਇਦਾ, ਉਹਦੇ ਕੋਲ ਆਹ ਕਲਰ ਹੈ ਨਹੀਂ।
ਬੂਆ ਕਹਿੰਦੀ ਹੈਗਾ
ਹੈਗਾ ਏ?
ਸਵਾ ਦਾ ਸਹੀ ਆ।
ਫਿਰ ਆਹ ਲੈ ਲਓ।
ਗ੍ਰੀਨ ਜਿਹਾ ਲੈ ਲਾਂ ਫਿਰ,
ਤਾਂ ਹੋ ਜਾਂਦੀ ਹੈ ਕਮਰ ਦੇ।
ਗਾਹਾਂ ਚੇਂਜ ਕਰਨ ਵਾਲੇ ਕਹਿ ਜੂੰਗੀ ਵੀ ਚੇਂਜ ਕਰ ਲੂੰਗੇ, ਪਾ ਕੇ ਦੇਖ ਲੂੰਗੇ ਉਹਦੇ, ਫਿਰ ਚੇਂਜ ਕਰ ਜੂੰਗੀ।
ਹੂੰ
ਹੈ ਇਲਾਸਟਿਕ ਵਾਲੀ ਹੈ, ਹੈਗਾ ਨਾਲਾ ਜਿਹਾ ਬੰਨਣ।
ਇੱਧਰ ਵੀ ਕਿੰਨੇ ਸੋਹਣੇ ਸੋਹਣੇ ਕੱਪੜੇ ਪਏ ਆ, ਵਾਓ।
ਲੰਬਾਈ ਦੇਖ ਲਓ।
ਠੀਕ ਹੈ, ਸਾਡੀ ਛੋਟੀ ਜੀ ਕੁੜੀ ਖੜੀ ਹੈ। ਸਕੂਲ ਜਾਇਆ ਹੀ ਤੂੰ? ਸ਼ਾਇ ਕਰਦੀ ਹੈ ਲੈ।
ਜਿਹੜੀ ਲੋਰ ਨਹੀਂ ਹੁੰਦੀ ਸਾਈਡ ਬਟਨ ਵਾਲੀ, ਉਹ ਹੈਗੀ ਆਪਣੀ,
ਤੇ ਲੈਂਥ ਕਰਾ ਲਓ।
ਸਾਈਡ ਕਿੱਦਾਂ, ਮਤਲਬ ਇੱਥੇ ਤੱਕ
ਜਿਵੇਂ ਹੁਣ ਸਾਈਡ ਬਟਨ ਤੇ ਬਹੁਤ ਚੱਲੀ ਆ।
ਸਾਈਡ ਤੇ
ਹਾਂ,
ਹੂੰ
ਵੱਡਾ ਸਾਈਜ਼
ਉਹ ਤਾਂ ਆਉਂਦਾ ਨਹੀਂ ਚੌਂਤੀ ਸਾਈਜ਼।
ਚੌਥੀ ਸਾਈਜ਼ ਉਹ ਨਾ ਫਿਰ ਉਹ ਨਾ ਜੈਂਟਸ ਵਾਲੇ ਆਣੇ।
ਉਹ ਤਾਂ ਮੈਂ ਤੈਨੂੰ ਫਿਰ ਉੱਥੇ ਤੇ ਲਿਆ ਦੂੰਗੀ ਖਮਾਣੋਂ ਤੋਂ, ਕੋਈ ਨਾ ਤੂੰ ਇੰਨੇ ਪੈਂਟ ਸਿਲੈਕਟ ਕਰ, ਉਹ ਤਾਂ ਮੈਨੂੰ ਉੱਥੇ ਤੋਂ ਲਿਆ ਦੂੰਗੀ, ਮੈਂ ਕਰਨ ਨੂੰ ਲਿਆਤੀ ਸੀ। ਕੋਈ ਨਾ, ਉਹ ਤਾਂ ਮੈਂ ਤੈਨੂੰ ਉੱਥੇ ਤੇ ਲਿਆ ਦੂੰਗੀ, ਉੱਥੇ ਬਥੇਰੀਆਂ ਮੈਂ ਕਰਨ ਨੂੰ ਲਿਆ ਕੇ ਦਿੱਤੀ ਆ। ਉਹ ਕਰਨ ਦੀ ਤਾਂ ਫੂਕ ਵੀ ਦਿੱਤੀ ਸੀ ਉਹ ਲਿਆ ਕੇ ਨਵੀਂ, ਇੱਕ ਦਿਨ ਪਾਈ ਆ ਉਹਨੇ।
ਮਾਸੀ ਆ ਸ਼ੁਭ ਨੂੰ ਨਿੱਕਰ ਕਿੰਨੀ ਸੋਹਣੀ ਆ। ਦੇਖੀ ਕਿ ਇਦਾਂ ਕਰੀ ਜਾਂਦੇ ਆ ਫੂਕਤੀ। ਵਾਹ
ਲਾਂਤ ਮੈਂ ਮੈਨੂੰ ਲੱਗਦਾ ਵੀ ਉਹਦੇ ਆ ਜਾਣੀ ਹੈ ਇਹ।
ਸਹੀ ਆ, ਮੇਰਾ ਆਸ਼ੀਰਵਾਦ ਨਾਲ ਆ ਜੂਗੀ।
ਹੁਣ ਇਹਦੇ ਨਾਲ ਟੀ-ਸ਼ਰਟ ਦੇਖਾਂ ਕਿ ਸ਼ਰਟ। ਆਹ ਟੀ-ਸ਼ਰਟ ਮੈਨੂੰ ਬੜੀ ਸੋਹਣੀ ਲੱਗੀ ਚਿੱਟੀ, ਇਹਨੂੰ ਦਾਗ ਜਿਹਾ ਲੱਗਿਆ ਹੋਇਆ।
ਹੂੰ
ਹੋਰ ਦਿਖਾ,
ਸ਼ਰਟਾਂ ਦਿਖਾਓ ਹੋਰ ਬਾਈ ਜੀ, ਦਿਖਾਵ ਤੂੰ।
ਇੱਕ ਆਹ ਦੇਖੋ, ਅੱਜ ਕੱਲ੍ਹ ਨਾ ਡਾਊਨ ਸ਼ੋਲਡਰ ਚੱਲ ਰਹੀ ਹੈ।
ਹੂੰ ਹੂੰ
ਵਾਈਟ ਕਲਰ ਦੀ ਲੈ ਲਾਂ ਨਾ।
ਕਿਆ ਬਲੈਕ ਦੀ ਲੈਣੀ ਆ?
ਵਾਈਟ ਮੈਨੂੰ ਸੋਹਣਾ ਲੱਗਿਆ ਜ਼ਿਆਦਾ, ਮੈਨੂੰ ਕਰਨ
ਬਸ ਫਿਰ ਠੀਕ ਆ, ਬਸ ਫਿਰ
ਵਾਈਟ
ਨੂੰ ਤਾਂ ਲੈਂਦੀ ਨਹੀਂ ਮੈਂ।
ਬਲੈਕ
ਇਹ ਹੈ, ਇੱਕ ਪਲੇਨ ਹੈ ਵਾਈਟ, ਦੋਨੋਂ ਅੱਛੇ ਹੈ।
ਮੈਨੂੰ ਨਾ ਆਹ ਚੀਜ਼ ਚ ਦਿਖਾਓ, ਆਹ ਚੀਜ਼ ਨਾ ਥੋੜੀ ਆ ਮਾੜੇ ਦਾਗ ਲੱਗਿਆ ਹੋਇਆ, ਪਰ ਆਹ ਰੰਗ ਮੈਨੂੰ ਸੋਹਣਾ ਲੱਗਿਆ। ਚੌਂਤੀ ਓ ਲੈਣੀ ਹੈ ਸ਼ਰਟ, ਟੀ ਸ਼ਰਟ ਵੀ ਮੈਂ।
ਚੌਂਤੀ
ਆ ਜਮਾ ਹੀ ਸਿੰਪਲ ਜੀ ਆ ਗਈ।
ਹੂੰ ਥੋੜੀ ਮੜੀ ਫੈਂਸੀ ਜੀ ਨਹੀਂ ਹੁੰਦੀ ਵਾਈਟ ਸਟਿੱਕਰ ਜਿਹੀ ਵਾਲੀ ਕਰਾ ਲਵਾਂ।
ਆਹ ਦੇਖਿਓ ਵਾਈਟ,
ਪੂਰੀ ਵਾਲੇ ਚਾਹੀਦਾ।
ਇੱਕ ਆਹ ਦੇਖਾਂ।
ਨਾ ਆ ਨਹੀਂ, ਆ ਤਾਂ ਕੁਛ ਹੋਰ ਹੀ ਚੀਜ਼ ਆ, ਆ ਕੁਛ ਹੋਰ ਆ।
ਉਹ ਨੀਚੇ ਡਾਊਨ ਸ਼ੋਲਡਰ ਵਾਲੀ ਵਧੀਆ ਵਾਈਟ।
ਫੜਾਇਓ ਚੌਂਤੀ ਨੰਬਰ
ਟੀ-ਸ਼ਰਟ
ਡ੍ਰੌਪ ਸ਼ੋਲਡਰ ਦੇ।
ਸਾਈਜ਼ ਚੌਂਤੀ ਹੈ।
ਚੌਂਤੀ ਦਿਖਾਇਓ।
ਇਹ ਕੋਈ ਡ੍ਰੌਪ ਹੈਗਾ?
ਆਹ ਕਲਰ ਵੀ ਤੇ ਦੇਖ ਸੋਹਣਾ ਲੱਗਦਾ ਮੈਨੂੰ, ਇਹ ਵੀ ਚੌਂਤੀ ਹੈ ਮੈਨੂੰ ਲੱਗਦਾ। ਆਹ ਕਿਹੜਾ ਰੰਗ ਕੰਮ ਹੋਆ ਨੰਬਰ ਇਹ ਚ ਦੇਖਿਓ ਤਾਂ ਚੌਂਤੀ ਹੈ।
ਦਿਖਾਇਓ ਚੌਂਤੀ।
ਆਹ ਰੰਗ ਦੇਖਿਓ ਤਾਂ, ਆਹ ਤਾਂ ਰੰਗ ਉਹਦੇ ਕੋਲ ਬਹੁਤ ਆ, ਉਹ ਤਾਂ ਦਿਖਾਇਓ ਨਾ।
ਇਹਦੇ ਨਾਲ ਨਾ ਵਾਈਟ ਕਲਰ ਅੱਛਾ ਲੱਗੇਗਾ।
ਹੋਰ ਰੰਗ ਦੇ ਦਿਓ
ਇਹ ਹੈਗਾ ਉਹ ਕਲਰ ਪਰਪਲ,
ਪਿਆਜੀ
ਪਿਆਜੀ ਪਿਆਜੀ ਜਿਹਾ, ਪਿਆਜੀ ਪਿਆਜੀ ਰੰਗ ਆ।
ਕਲਰ ਸੇਮ।
ਵਾਈਟ ਤੇ ਸੋਹਣੀ ਲੱਗੂ, ਵਾਈਟ ਚ ਹੋਰ
ਯਾਰ ਵਾਈਟ ਹੀ ਲਓ ਤੁਸੀਂ, ਵਾਈਟ ਹੀ ਲਓ।
ਆਹ ਕਲਰ ਦੇਖੋ
ਨਹੀਂ।
ਨਹੀਂ ਆ ਤਾਂ ਹੋਰ ਹੀ ਤਰ੍ਹਾਂ ਦਾ।
ਵਾਈਟ ਭਾਜੀ, ਆ ਦਿਓ ਵਾਈਟ। ਵਾਈਟ ਸੋਹਣੀ ਲੱਗਣੀ ਇਹਦੇ ਨਾਲ।
ਆ ਲੈ ਲਓ ਤੁਸੀਂ, ਆ ਠੀਕ ਆ ਐਡੀਡਸ।
ਮੈਨੂੰ ਇਹ ਬੜੀ ਲੱਗਦੀ ਆ,
ਇਹ ਖੁੱਲੀ ਨਹੀਂ ਜ਼ਿਆਦਾ?
ਇਹ ਡਾਊਨ ਸ਼ੋਲਡਰ ਹੁੰਦੀ ਨਾ, ਲੰਬੀ ਬਾਜੂ ਵਾਲੀ ਹੁੰਦੀ।
ਨਹੀਂ ਖੁੱਲੀ ਆ ਭਾਜੀ ਇਹ।
ਇਹ ਤਾਂ ਜ਼ਿਆਦਾ ਖੁੱਲੀ ਆ,
ਉਹ ਤਾਂ ਤੁਹਾਡੀ ਗੱਲ ਠੀਕ ਹੈ, ਇਹ ਖੁੱਲੀ ਜ਼ਿਆਦਾ, ਕਹਿਣ ਦਾ ਭਾਵ ਐ ਆ। ਤੁਹਾਨੂੰ ਦੱਸਤਾ ਵੀ ਬੰਦਾ ਤਾਂ ਸੁੱਕਿਆ ਪਿਆ।
ਇਹਨਾਂ ਬਲੈਕ ਲਾ ਲਓ।
ਇਹ ਤਾਂ ਬਹੁਤ ਖੁੱਲੀ ਆ।
ਲੰਬਾ ਲੰਬਾਈ 'ਚ ਦੇਖੋ ਤੁਸੀਂ, ਬੰਦਾ ਸਾਡਾ ਜ਼ਿਆਦਾ ਹੀ ਸੁੱਕਿਆ ਪਿਆ।
ਵਾਈਟ ਚ ਹੋਰ ਦਿਖਾ ਦੋ ਕੁਛ।
ਵਾਈਟ 'ਚ ਦਿਖਾਓ ਕੁਛ, ਵਾਈਟ 'ਚ।
ਪਜਾਮਾ ਲਾ ਲਓ, ਪਲਾਜ਼ੋ ਲਾ ਲਓ, ਕੋਈ ਵਧੀਆ ਲੱਗਣਾ।
ਆਹ ਕਲਰ ਤੁਹਾਨੂੰ ਸੋਹਣਾ ਨਹੀਂ ਲੱਗਿਆ?
ਹੂੰ
ਮੈਨੂੰ ਆਹ ਰੰਗ ਸੋਹਣਾ ਲੱਗਿਆ।
ਦੇਖਿਓ
ਲਓ ਜੀ ਲਓ, ਕਰ ਲਿਆ ਜੀ ਅਸੀਂ ਸਿਲੈਕਟ, ਫਿਰ ਮਿਲਦੇ ਹਾਂ ਤੁਹਾਨੂੰ, ਦੱਸਦੇ ਹਾਂ ਫਿਰ ਅਸੀਂ ਕਿਹੜੀ ਲਿੱਤੀ ਆ।
ਇੱਕ
ਆ ਲਓ।
ਆਹ ਮੂਵੇ ਤੇ ਇਹ ਚ ਹੋਰ ਚੀਜ਼ ਹੈਗੀ ਹੈ ਵਾਈਟ ਚ ਡਿਜ਼ਾਈਨ ਬੱਤੀ ਕਲਰ ਨਹੀਂ ਲੈਣਾ, ਲੈਣਾ ਤਾਂ ਵਾਈਟ ਹੈ।
ਕਲਰ ਕਲਰ
ਹੋਰ
ਬੱਤੀ ਚ ਵਾਈਟ ਵੀ ਨਹੀਂ ਆ।
ਅੱਛਾ ਇਹ ਤਿੰਨ।
ਮੈਨੂੰ ਜ਼ਿਆਦਾ ਸੋਹਣੀ ਆ ਲੱਗੀ।
ਆ ਵੀ ਕਲਰ ਅੱਛਾ ਲੱਗਣਾ ਇਹਦੇ ਨਾਲ।
ਹੂੰ ਪਿਲਖ
ਆਹ ਪੀਲਾ ਰੰਗ ਉਹ ਪਾਉਂਦਾ ਨਹੀਂ ਮੈਨੂੰ ਲੱਗਦਾ, ਪੀਲਾ ਪਾਉਂਦਾ? ਗ੍ਰੀਨ ਨਾਲ ਪੀਲਾ ਚੱਲਦਾ ਕੰਬੀਨੇਸ਼ਨ
ਕੰਬੀਨੇਸ਼ਨ
ਇਹ ਮੇਰਾ,
ਹੋ ਗਿਆ ਜੀ ਫਾਈਨਲ। ਆਹ ਸਾਡੀ ਹੋ ਗਈ ਜੀ ਕਹਿਣ ਦਾ ਭਾਵ ਲੋਰ।
ਕਿਉਂਕਿ ਅੱਗੇ ਅੱਗੇ ਅਸੀਂ ਮੈਂ ਉਹ ਇਹਨਾਂ ਦੀ ਗੁੜੀਆਂ ਨੂੰ ਰੀਤੇ ਦਵਾ ਕੇ ਜਾਣਾ, ਰੀਤੇ ਦਵਾ ਕੇ ਜਾਣਾ
ਠੀਕ ਆ ਜੀ ਭਾਜੀ, ਮਾੜੀ ਜੀ ਸ਼ਰਟ ਵੀ ਦਿਖਾਇਓ।
ਸ਼ਰਟ।
ਹਾਂ ਟੀ ਸ਼ਰਟ ਦਿਖਾਉਣੀ ਨਹੀਂ ਹੈਗੀ।
ਆਹ ਫਰੰਟ ਹੈ ਜੀ ਇਹਦਾ, ਇਹ ਬੈਕ ਹੈ ਜੀ।
ਹਾਂਜੀ ਠੀਕ ਹੈ ਜੀ, ਵੈਰੀ ਗੁੱਡ। ਠੀਕ ਆ, ਚਲੋ ਜੀ ਫਿਰ ਠੀਕ ਆ,
ਛੋਟੀ ਜਿਹੀ ਗੁੜੀਆ ਦਾ ਨਿੱਕਰ ਸੂਟ ਤਾਂ ਨਹੀਂ ਆਇਆ ਹੁਣ।
ਕਿੰਨੇ ਸਾਲ
ਗੁੜੀਆ ਹੈਗੀ ਆ ਦੋ ਸਾਲ ਦੀ।
ਦਿਖਾਇਓ।
ਜਾਂ ਡੇਲੀ ਪਾਉਣ ਵਾਸਤੇ ਲੈਣਾ, ਥੋੜਾ ਆਉਣ ਜਾਣ ਵਾਸਤੇ?
ਦਿਖਾਇਓ ਮੈਨੂੰ ਥੋੜਾ ਜਿਹਾ, ਆਉਣ ਜਾਣ ਵਾਸਤੇ ਹੋਵੇ ਤਾਂ ਉਹ ਦਿਖਾ ਦਿਓ। ਡੇਲੀ
ਆਹ ਕਿੰਨੀ ਸੋਹਣੀ ਆ ਦੇਖਿਓ ਜਿਹੜੀ ਇਹਨਾਂ ਕੋਲ ਆ।
ਨਹੀਂ,
ਕਰੋ।
ਮੇਰੀ ਪਸੰਦ ਕਰੀ ਵੀ ਕਿੱਥੇ ਲੈਂਦੇ ਆ ਇਹ।
ਨਹੀਂ ਸੋਹਣੀ ਲੱਗਦੀ ਮੈਨੂੰ, ਗੱਲ ਖਤਮ।
ਉਹ ਤਾਂ ਮਾੜਾ ਮੋਟਾ ਕਹਿਣਾ ਪੈਂਦਾ ਨਾ ਚੀਜ਼ ਲੈ ਹੋਈ। ਲਓ ਜੀ, ਹੁਣ ਬਾਰੀ ਆ ਗਈ ਸਾਡੀ ਸ਼ਿੱਬੀ ਜੀ ਦੀ।
ਤੇ ਦੋ ਸਾਲ ਦੀ ਦੱਸੀ ਨਾ ਕੁੜੀ?
ਹਾਂਜੀ।
ਹਾਂ, ਦੋ ਸਾਲ ਦੀ ਗੁੜੀਆ, ਚੌਵੀ ਨੰਬਰ ਆਉਂਦਾ ਉਹਦੇ, ਉਹ ਵੀ ਹਲਕੀ ਹੋ ਆਉਂਦਾ।
ਹਲੋ ਮੈਡਮ।
ਹੂੰ,
ਸ਼ਾਰਟਸ ਨਾਲ ਹੈ ਜੀ।
ਅੱਛਾ,
ਸੋਹਣਾ ਆਹ ਦੇਖੀ, ਪਿੰਕ ਪਿੰਕ।
ਕੀ ਪ੍ਰਾਈਸ ਹੈ ਇਹਦਾ?
ਬਾਰਾਂ ਸੌ, ਸਾਢੇ ਕੁ ਨੌ ਸੌ ਦੀ ਪਏਗੀ ਲੈਸ ਕਰਕੇ।
ਮਸੀ ਲੈ ਲਾ ਫਿਰ ਹੁਣ ਤੂੰ ਸੋਚ ਨਾ। ਆਹ ਬਹੁਤ ਸੋਹਣਾ ਲੱਗਿਆ ਮੈਨੂੰ ਤਾਂ।
ਵਾਈਟ ਜੀ ਵੀ ਦਿਖਾਈ ਤੇ ਉਹ ਦਿਖਾਏ ਵਾਈਟ ਉਹ ਵੀ ਸੈੱਟ ਤੋਂ ਬਾਅਦ
ਨਹੀਂ ਨਹੀਂ, ਇਹਦਾ ਨਹੀਂ।
ਚਰੇਂਜ।
ਡੈਨਮ ਦੀ ਨਿੱਕਰ।
ਇਹ ਕਿੰਨੇ ਦਾ?
ਸੇਮ ਰੇਟ ਹੀ ਹੈ। ਪਹਿਲਾਂ ਜੀਨ ਦੀ ਸ਼ਾਰਟਸ ਆ।
ਹਲੋ ਬਾਈ।
ਪਹੁੰਚ ਗਏ ਜੀ ਘਰ। ਮੰਮਾ ਕਹਿੰਦੇ ਆ ਸ਼ੁੱਭੂ ਨੂੰ ਬੈਗ ਤੇ ਲੈ ਕੇ ਆਂਦਾ ਲੈ। ਹਾਂ, ਕਿਉਂ? ਅੰਬ ਅੰਬ ਤੇ ਦੇਖਿਓ ਉਹਨੇ ਖੁਸ਼ ਬਹੁਤ ਹੋਣਾ। ਹੁਣ ਮੈਂ ਕਾਇਦਾ ਲੈ ਕੇ ਆਉਂਦੀ ਆ, ਇੱਕ ਅੱਡੇ ਪਰ ਦੁਕਾਨ ਆ, ਉਹ ਪਾ ਕੇ ਭੇਜਿਆ ਕਰਨਾ ਇਹਨੂੰ। ਆ ਮਾੜੀ ਜੀ ਆਵਾਜ਼ ਘੱਟ ਕਰਿਓ।
ਆ ਲਓ ਕੱਪੜੇ।
ਆ ਦੇਖੋ ਉਧਰ,
ਆਛੂ
ਆਵਾਜ਼ ਘੱਟ ਕਰਿਓ ਫੋਨ ਦੀ ਚਾਚੂ।
ਹਾਂ, ਗ੍ਰੀਨ ਜੀ ਪੈਂਟ ਆ, ਰਸਕਟ ਵਾਲੀ, ਵਾਈਟ ਕਲਰ ਦੀ ਸ਼ਰਟ, ਇਹਦੇ ਨਾਲ ਮੈਚਿੰਗ, ਪਿੱਛੇ ਡਿਜ਼ਾਈਨ ਤੇ ਇਹਦਾ ਬਿੱਲ ਵੀ ਆ ਮੇਰੇ ਕੋਲ।
ਸੋਹਣਾ ਹੈ।
ਹਾਂ, ਜੇ ਚੈੱਕ ਕਰਨਾ ਭਾਈ।
ਜਿਹਨੇ ਕਿਹਾ ਘੱਟ ਵੱਧ ਕਰਿਆ ਅੱਜ ਕੱਲ।
ਵਿੱਕੀ, ਤੇਰਾ ਫੋਨ ਬੰਦ ਗਿਆ, ਹਿੱਲ ਗਏ, ਗਰਮੀ ਹੋ ਗਈ ਜੀ ਜ਼ਰੂਰ।
ਭਾਈ ਨੇ ਛੇ ਸੌ ਦੀ ਲਾਈ ਤੀ ਸ਼ਰਟ, ਅੱਠ ਸੌ ਪੱਚੀ ਦੀ ਲਾਈ ਤੀ ਪੈਂਟ, ਫਿਰ ਉਹਨੇ
ਹੂੰ।
ਠੀਕ
ਚਾਰ ਸੌ ਅੱਸੀ ਦੀ ਲਾਈ ਸ਼ਰਟ, ਸਾਢੇ ਛੇ ਸੌ ਦੀ ਲਾਈ ਪੈਂਟ। ਹੁਣ ਤਾਂ ਗਿਆਰਾਂ ਸੌ ਤੀਹ, ਮੈਂ ਕਿਹਾ ਗਿਆਰਾਂ ਸੌ ਲੈ ਲਓ, ਵੀ
ਹਾਂ
ਠੀਕ
ਜੇ ਚੇਂਜ ਕਰਨੇ ਤਾਂ ਮੈਨੂੰ ਪਰਚੀ ਨਾਲ ਦੇ ਦਿਓ।
ਹੂੰ, ਠੀਕ ਆ। ਸਾਡੇ ਆਸ਼ੂ ਦਾ ਹੈਗਾ ਜੀ ਜਨਮ ਦਿਨ ਦਸ ਤਰੀਕ ਦਾ।
ਹਾਂ ਹਾਂਜੀ
ਹੈਪੀ ਬਰਥਡੇ ਆਸ਼ੂ।
ਕਰਨ ਦੇ ਸਾਡੇ
ਹਾਂਜੀ।
ਕਰਕੇ ਅਸੀਂ ਆਸ਼ੂ ਲੈ ਕੇ
ਜੀ ਖਮਾਣੋਂ ਤੋਂ ਤਾਂ ਦੂਏ ਕੱਪੜੇ ਆਉਂਦੇ ਆ, ਰੋਪੜ ਤੋਂ ਸਾਡੀਆਂ ਵਰਦੀਆਂ ਨਹੀਂ ਪੂਰੀਆਂ ਹੁੰਦੀਆਂ।
ਹਾਂ ਆ ਫੇਰ ਅਸੀਂ ਪੈਂਟ ਲਿਆਏ। ਠੀਕ ਹੈ, ਚਲੋ ਕੋਈ ਨਹੀਂ। ਇੱਕ ਮੰਮਾ ਨੂੰ ਬੋਤਲ ਵੀ ਦਿਖਾ ਦਿਓ ਸ਼ੁਭ ਦੀ। ਮੰਮ
ਲੈ ਜੀ ਦੇਖ ਲਓ, ਤੁਸੀਂ ਦੇਖੀ ਨੀ, ਪੀ ਕੇ ਵੀ ਦੇਖ ਲਓ ਜੀ।
ਵਧੀਆ
ਖੁਸ਼ ਹੋ ਜਾਣਾ ਉਹਨੇ ਦੇਖੇ ਜਦ ਸਕੂਲ ਜਾਓਗੀ, ਮੈਂ ਬੋਤਲ ਆਤੀ, ਬੋਤਲ ਆਤੀ।
ਵਧੀਆ। ਆ ਕਰਨਵੀਰ ਦੀ ਜਮੈਟਰੀ ਆ ਨਾ?
ਹਾਂ,
ਹਾਂਜੀ,
ਠੀਕ।
ਕਰਨ ਦੀ ਜਮੈਟਰੀ।
ਤੇ ਸਬਜ਼ੀ ਲੈ ਸੌ ਰੁਪਏ ਦੀ ਸਬਜ਼ੀ ਆਈ ਫੇਰ ਦੁਬਾਰਾ।
ਹਾਂ,
ਉੱਥੇ ਵੀਹ ਰੁਪਏ ਦੀ ਸ਼ਿਮਲਾ ਮਿਰਚ ਤੀ, ਤੀਹ ਰੁਪਏ ਕਿਲੋ ਘਈਆ, ਫਿਰ ਮੈਂ ਲੈ ਆਈ।
ਫਿਰ ਆਹੋ ਹੁਣ ਲੈ ਕੇ ਹੀ ਆਉਣਾ ਤਾਂ।
ਕਰਨ ਹੁੰਦਾ ਜਦੇ ਕਹਿ ਦਿੰਦਾ ਤਾਂ ਮਾਸੀ ਕਿਆ ਉਹ ਕਿਆ।
ਚਲੋ ਜੀ, ਮੈਂ ਠੀਕ ਆ, ਅਗਲੀ ਵੀਡੀਓ 'ਚ ਮਿਲਦੇ ਆ। ਪਰਮਾਤਮਾ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ। ਬਾਏ ਬਾਏ ਕਰ ਦੋ।
Bye bye.